ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਵਿੱਚ। ਦੋਸਤੋ, ਅੱਜ ਹੈਗਾ, ਅੱਜ ਨਹੀਂ ਹੈ, ਮਤਲਬ 30 ਤਰੀਕ ਨੂੰ ਆ, ਤੇ ਅਸੀਂ ਬਰਥਡੇ ਸੈਲੀਬ੍ਰੇਟ ਕਰਨਾ ਹੈ mehak ਦਾ, ਕਿਉਂਕਿ mehak ਨੇ ਤਾਂ ਹੁਣ ਚਲੇ ਜਾਣਾ ਹੈ ਤੇ ਆਪਾਂ ਉਹਨੂੰ ਸਰਪ੍ਰਾਈਜ਼ ਦੇਣਾ ਹੈ। ਉਹਨੂੰ ਨਹੀਂ ਪਤਾ ਕਿ ਮੇਰੇ ਵਾਸਤੇ ਕੋਈ ਸਰਪ੍ਰਾਈਜ਼ ਸਾਰਾ ਬਰਥਡੇ ਦਾ ਕੁਛ ਪਲਾਨ ਕਰ ਰਹੇ ਆ। ਤੇ ਹੁਣ ਆਪਾਂ ਚੱਲਦੇ ਆ ਤੇ ਉੱਥੇ ਜਾ ਕੇ ਉਹਦੇ ਲਈ ਬਰਥਡੇ ਦੀ ਸ਼ਾਪਿੰਗ ਕਰਦੇ ਆ, ਕੋਈ ਸਮਾਨ ਲੈ ਕੇ ਆਉਂਦੇ ਆ।
ਜਸਲੀਨ, ਕਿਆ ਦੇਣਾ ਬੂਜੀ ਨੂੰ?
ਬੂਜੀ ਨੂੰ ਕਿਆ ਦੇਣਾ, ਦੱਸੋ ਜਲਦੀ।
ਮੈਂ
ਗਿਫਟ ਦਊਂਗਾ? ਹਾਂ,
ਗਿਫਟ ਲੈ ਕੇ ਆਉਣਾ ਨਾ।
ਅਸੀਂ ਜਿੰਨੀ ਵਾਰ ਵੀ ਆਉਂਦੇ ਆ ਨਾ, ਜਾਣਾ ਹੁੰਦਾ ਸ਼ਹਿਰ ਨੂੰ, ਤੇ ਫਾਟਕ ਲੱਗਿਆ ਹੀ ਰਹਿੰਦਾ ਇੱਥੇ। ਪਤਾ ਨਹੀਂ ਇਹਨਾਂ ਨੂੰ ਪਤਾ ਲੱਗ ਜਾਵੇ ਘਰ ਤੋਂ ਨਿਕਲ ਗਏ ਤੇ ਫਾਟਕ ਲਾ ਦੋ, ਲੱਗੇ ਹੀ ਰਹਿੰਦੇ।
ਆ ਗੱਡੀਆਂ ਪਿੱਛੇ ਹੀ ਖੜ ਗਈਆਂ, ਹੁਣ ਕਿੱਧਰ ਜਾਣਾ?
ਲਾਈਟ ਖੁੱਲ ਗਿਆ, ਖੁੱਲ ਗਿਆ, ਖੁੱਲ ਗਿਆ, ਆਉਣ ਲੱਗ ਗਈਆਂ ਉੱਧਰ ਗੱਡੀਆਂ ਆ ਗਈਆਂ।
ਆ ਗੱਡੀਆਂ ਨੇ ਪਿੱਛੇ ਹੀ ਖੜਾ ਲਈ।
ਹਾਂ, ਖੁੱਲ ਗਿਆ।
ਉਹ ਕੁੜੀ ਗੱਡੀ ਚਲਾਉਂਦੀ।
ਹਾਂ,
ਤੂੰ ਵੀ ਚਲਾਇਆ ਕਰੂੰਗੀ ਬੜੀ ਹੋ ਕੇ ਕਿ ਨਹੀਂ? ਤੈਨੂੰ ਸਾਈਕਲ ਲੈ ਕੇ ਦੇਣਾ ਬਸ, ਗੱਡੀ ਨਹੀਂ ਲੈ ਕੇ ਦੇਣੀ ਗਾ।
ਮੰਮੀ ਨੂੰ ਦੇ ਸਾਈਕਲ ਲੈ ਕੇ।
ਤੂੰ ਚਲਾਉਣੀ ਹੈ ਗੱਡੀ?
ਚਲੋ।
ਠੀਕ।
ਬਹੁਤ ਸਾਰੀਆਂ ਵਾਚ ਦੇਖ ਲਈਆਂ ਹੈ ਤੇ ਪਸੰਦ ਵੈਸੇ ਮੈਨੂੰ ਆ ਆਈ ਸੀਗੀ, ਤੇ ਇਹ ਕਹਿ ਰਹੇ ਸੀਗੇ ਕਿ ਆਪਾਂ ਉਹਦੇ ਵਾਸਤੇ ਥੋੜੀ ਵੱਡੇ ਡਾਇਲ ਵਾਲੀ ਲੈ ਲੈਂਦੇ ਆ। ਤੇ ਇਹ mehak ਵਾਲੀ ਅਸੀਂ ਦਿਖਾਣੀ ਆ, ਉਹ ਤੁਹਾਡੇ ਲਈ ਸਰਪ੍ਰਾਈਜ਼ ਹੈ, ਠੀਕ ਹੈ।
ਜਿਹੜੀ mehak ਵਾਲੀ ਆ ਉਹ ਅਸੀਂ ਦਿਖਾਉਣੀ ਨਹੀਂ ਆ, ਉਹ ਬਾਅਦ ਵਿੱਚ ਦਿਖਾਉਣੀ ਆ।
ਤੇ ਇਹ ਮੈਂ ਲਈ ਹੈ ਆਪਣੇ ਵਾਸਤੇ, ਮੈਂ ਫ੍ਰੀ ਖਾਤੇ ਲੈ ਲਈ, ਤੇ ਉਹਦੇ ਵਾਲੀ ਤੁਹਾਡੇ ਲਈ ਸਰਪ੍ਰਾਈਜ਼ ਹੈ।
ਇਹ ਰੋਪੜ ਸ਼ਾਪ ਕਿਹੜੀ ਹੈ ਭਾਜੀ, ਏਰੀਆ ਕਿਹੜਾ ਇਹ?
ਇਹ ਜੀ ਆਪਣਾ ਰੈਲੋ ਰੋਡ 'ਤੇ ਪੈ ਜਾਂਦਾ, ਮੋਨੂ ਵਾਚ ਹਾਊਸ ਦੇ ਨਾਮ 'ਤੇ, ਮੋਨੂ ਵਾਚ ਹਾਊਸ 'ਤੇ।
ਰੈਲੋਂ ਰੋਡ ਤੇ ਮੋਨੂ ਵਾਚ ਹਾਊਸ। ਇਹਨਾਂ ਕੋਲ ਬਹੁਤ ਸੋਹਣੀਆਂ ਘੜੀਆਂ ਦੇਖੋ, ਬਹੁਤ ਵਧੀਆ।
ਪੂਰਾ ਰੋਪੜ ਬਾਜ਼ਾਰ ਛੱਡ ਕੇ ਤੇ ਤੁਸੀਂ ਇੱਥੇ ਆ ਸਕਦੇ ਹੋ, ਬਹੁਤ ਵਧੀਆ ਵਾਚਿਸ ਇਹਨਾਂ ਕੋਲ।
ਇੱਥੇ ਆ ਸਕਦੇ ਹੋ, ਵਧੀਆ ਵੈਰਾਈਟੀ ਸਾਰੀ ਰੱਖੀ ਹੋਈ ਹੈ A to Z।
ਅਸੀਂ ਸਾਰੇ ਇੱਥੋਂ ਹੀ ਲੈ ਕੇ ਜਾਂਦੇ ਹਾਂ ਤਕਰੀਬਨ।
ਅਸੀਂ ਇੱਥੋਂ ਹੀ ਲੈਂਦੇ ਆ ਸਾਰਾ ਕੁਝ, ਕਿਸੇ ਨੂੰ ਗਿਫਟ ਕਰਨੀ ਵਗੈਰਾ ਹੋਵੇ। ਆਹ ਦੇਖੋ
ਉਹੀ।
ਜਸਲੀਨ, ਤੈਨੂੰ ਪਸੰਦ ਆ ਘੜੀ ਬੂਜੀ ਨੂੰ ਜਿਹੜੀ ਲਈ ਆ? ਪਸੰਦ ਆ ਨਾ ਤੈਨੂੰ? ਬਾਕੀ ਜਸਲੀਨ ਦੀ ਪਸੰਦ ਆ ਇਹ, ਜਸਲੀਨ ਨੇ ਜਿਸ ਤਰ੍ਹਾਂ ਕਹਿ ਦਿੱਤਾ ਉਸੇ ਤਰ੍ਹਾਂ ਕਰਨਾ।
ਮੰਮਾ, ਮੰਮਾ, ਪਾਪਾ ਮੈਨੂੰ ਆਈ ਲੈ ਕੇ ਨਾ ਆਈ ਡੱਬਾ
ਹਾਂਜੀ ਹਾਂਜੀ ਹਾਂ, ਜਸਲੀਨ ਨੂੰ ਪਹਿਲਾਂ ਆ ਲਈ ਸੀਗੀ ਅਸੀਂ ਘੜੀ ਇੱਥੋਂ।
ਪਹਿਲਾਂ ਰਾਣੀ ਆ। ਡੋਗੀ।
ਡੌਗੀ ਬੈਠਾ ਹੈ।
ਕਿੰਨਾ ਮੋਟੂ ਆ। ਸੁੱਤਾ ਪਿਆ। ਇੱਥੇ ਆਓ, ਇੱਧਰ ਆਓ, ਇੱਧਰ ਆਓ, ਘੜੀਆਂ ਲਈ ਜਾਂਦੇ ਆ।
ਕਿੰਨੀਆਂ ਪਿਆਰੀਆਂ ਘੜੀਆਂ ਇਹਨਾਂ ਕੋਲ।
ਰੁਕੋ ਬੇਟਾ, ਦੇਖ ਲਓ।
ਛੋਟੂ ਕਰੂ ਬਾਬੂ ਕਰੂ।
ਉਧਰ ਬੱਚਿਆਂ ਵਾਸਤੇ ਜਾਂ ਵੱਡੇ ਜਿਹਨਾਂ ਵੀ ਇਹ ਲੈਣੀਆਂ ਹੋਵੇ ਤੇ
सबसे बड़ी ये है, सबसे बड़ी और ये मुझे ये पसंद है,
ਪਸੰਦ ਆ ਸਤਵਿੰਦਰ?
ਬਹੁਤ ਜ਼ਿਆਦਾ ਸੋਹਣੀਆਂ।
ਮੈਨੂੰ ਇਹ ਪਸੰਦ ਹੈ।
ਤੇਰੇ ਵਾਲੀ ਤੈਨੂੰ ਆਪਣੀ ਪਸੰਦ ਆ?
ਮੈਨੂੰ ਆਪਣੀ ਪਸੰਦ ਆ,
ਮੰਮਾ ਜੀ,
ਉਹਦੇ mehak ਵਾਲੀ ਅਸੀਂ ਬਾਅਦ ਵਿੱਚ ਦਿਖਾਵਾਂਗੇ।
ਉਹ ਤੁਹਾਨੂੰ ਆਪਾਂ ਬਾਅਦ ਚ ਦਿਖਾਵਾਂਗੇ। ਤੁਸੀਂ ਵੀ ਕਮੈਂਟ ਕਰਕੇ ਸਾਨੂੰ ਦੱਸ ਸਕਦੇ ਹੋ ਤੁਹਾਨੂੰ ਇਹਨਾਂ ਚ ਕਿਹੜੀ ਵਾਚ ਸਭ ਤੋਂ ਵਧੀਆ ਲੱਗੀ।
ਹਾਂ, ਲਾਈਕ ਕਰ ਦੋ।
ਕਿਆ ਕਹਿੰਦੀ
ਕਿਆ ਕਰਦੇ ਜਸਲੀਨ?
ਜਸਲੀਨ ਬੋਲੀ?
ਲਾਈਕ।
ਕਿਆ ਲੈਣਾ ਜਸਲੀਨ? ਕੇਕ। ਹੋਰ ਹੋਰ ਕਿਆ ਲੈਣਾ? ਹੂੰ, ਸਮੋਸੇ। ਸਮੋਸੇ ਲੈਣੀ ਹੈ, ਲੈਣੇ ਆ, ਕਹਿੰਦੀ ਕੇਕ ਲੈਣਾ।
ਹਾਂ, ਠੀਕ ਹੈ, ਸਹੀ ਕਹਿ ਰਹੀ ਹੋ।
ਆ ਇਹਦੇ ਕਰਕੇ ਲੈ ਰਹੇ ਕੇਕ, ਨਹੀਂ ਤਾਂ ਕੇਕ ਲੈਣਾ ਨਹੀਂ ਸੀ।
ਹਾਂ ਹਾਂ ਇਹ ਕਹਿ ਰਹੀ ਹੈ ਕਿ ਮੈਂ ਬੂਜੀ ਦਾ ਬਰਥਡੇ ਸੈਲੀਬ੍ਰੇਟ ਕਰਨਾ ਹੈ।
ਨਹੀਂ ਤਾਂ ਸਮੋਸਿਆਂ ਦੀ ਇਹ ਨਾ ਸੈਲੀਬ੍ਰੇਟ ਤਾਂ ਇਹਨਾਂ ਕਰਨਾ ਮੇਨ ਤਾਂ ਇਹੀ ਆ।
ਮੈਂ ਚਲੋ, ਮੇਨ ਬੱਚਾ ਜਿਹੜਾ ਇਹ, ਤੁਸੀਂ ਉਹਦੀ ਵੀਡੀਓ ਵਿੱਚ ਕਾਫੀ ਵਾਰ ਦੇਖਿਆ ਹੋਣਾ, ਜਸਲੀਨ ਜ਼ਿਆਦਾ ਕਰਦੀ ਆ, ਕਿਉਂਕਿ ਜਸਲੀਨ ਕਰਦੀ ਵੀ ਮਹਿਕ ਦਾ ਬਹੁਤ ਜ਼ਿਆਦਾ ਕਰਦੀ ਆ।
ਜਸਲੀਨ ਮਹਿਕ ਦਾ ਜ਼ਿਆਦਾ ਕਰਦੀ ਆ,
ਤੇ ਅਸੀਂ ਕਿਹਾ ਚਲੋ ਉਹਨਾਂ ਚਲੇ ਜਾਣਾ ਵਿਚਾਰੀ ਨਾਲ, ਫਿਰ ਅਸੀਂ ਉਹਦਾ ਬਰਥਡੇ ਸੈਲੀਬ੍ਰੇਟ ਕਰ ਦਈਏ। ਕਦੇ ਕਿਸੇ ਨੇ ਕਰਿਆ ਨਹੀਂ ਉਹਦਾ, ਵੈਸੇ ਉਹ ਸਭ ਦੇ ਕਰਦੀ ਆ। ਮੇਰਾ ਵੀ ਇਸ ਵਾਰ ਬਹੁਤ ਵਧੀਆ ਸੈਲੀਬ੍ਰੇਟ ਕਰਿਆ ਕਿ ਮੈਨੂੰ ਸਰਪ੍ਰਾਈਜ਼ ਦਿੱਤਾ।
ਸਾਰਿਆਂ ਨੂੰ ਮੈਸੇਜ ਕਰਦੀ ਆ ਜਨਮ ਦਿਨ ਤੇ, ਮੈਨੂੰ, ਤੈਨੂੰ, ਸਾਰਿਆਂ ਨੂੰ, ਆਪਣੇ ਭੈਣ ਭਾਈਆਂ ਨੂੰ, ਸਾਰਿਆਂ ਨੂੰ ਕਰਦੀ ਆ।
ਹਾਂ, ਸਭ ਨੂੰ ਕਰਦੀ ਆ। ਤੇ ਅਸੀਂ ਵੀ ਸੋਚਿਆ ਕਿ ਚਲੋ ਸਾਡਾ ਵੀ ਕੁਝ ਫਰਜ਼ ਬਣਦਾ ਇਹਦੇ ਪ੍ਰਤੀ, ਹਨਾ। ਬਹੁਤ ਨਾਈਸ ਕੁੜੀ ਆ। ਚਲੋ ਬਾਕੀ ਅੱਗੇ ਤੁਹਾਨੂੰ ਦਿਖਾਉਂਦੇ ਆ।
ਜਸਲੀਨ ਇੱਧਰ ਆ, ਬਾਰ-ਬਾਰ ਨਾ ਖੋਲ, ਕੈਨ ਨਹੀਂ ਪੀਣਾ, ਫਿਰ ਗਲਾ ਖਰਾਬ ਹੁੰਦਾ। ਠੀਕ ਆ? ਕਿਆ ਲੈਣਾ ਤੈਂ? ਕਿਆ ਲੈਣਾ ਪੁੱਤ? ਕੈਨ ਨਹੀਂ, ਦੂਸਰੀ ਦਵਾਉਂਗਾ ਤੈਨੂੰ, ਕੈਨ ਰਹਿਣ ਦੇ। ਇੱਧਰ ਦੇਖ, ਜਸਲੀਨ ਕਹਿੰਦੀ ਸਪੰਜੀ ਰਸਗੁੱਲਾ ਖਾਣਾ। ਨਟਰਾਜ ਵਾਲਿਆਂ ਦਾ ਰੋਪੜ ਸਭ ਤੋਂ ਮਸ਼ਹੂਰ ਹੈ।
ਮੈਨੂੰ ਇਹ ਤੂੰ ਨਾ ਖਾਈ ਵੀ।
ਮੰਮਾ ਨੂੰ ਨਹੀਂ ਦੇਣਾ? ਕਾਹਤੇ? ਤੈਨੂੰ ਭੁੱਖ ਲੱਗੀ ਵੀ ਆ? ਲਓ ਜੀ,
ਬੜਾ ਟੇਸਟੀ ਹੈ।
ਮੈਨੂੰ ਵੀ ਦੇ ਦਿਓ ਥੋੜਾ ਜਿਹਾ। ਕਿਉਂ? ਬੂਜੀ ਨੂੰ ਦੇਣਾ ਘਰੇ ਜਾ ਕੇ? ਬੂਜੀ ਨੂੰ ਹਰੇਕ ਚੀਜ਼ ਦੇਣੀ ਹੈ। ਮੈਂ ਕਿ ਬੂਜੀ ਨੂੰ ਸਾਰੀਆਂ ਚੀਜ਼ਾਂ ਦੇਣੀਆਂ, ਪਾਪਾ ਨੂੰ ਕੋਈ ਨਹੀਂ, ਨਾ ਮੰਮਾ ਨੂੰ ਕੁਛ ਵੀ।
ਇੱਕ ਚਮਚ ਮੈਂ।
ਸਵਾਦ ਆ?
ਬਹੁਤ ਟੇਸਟੀ ਹੈ। ਮੈਂ ਵੀ ਦੇਖਾ ਟਰਾਈ ਕਰਕੇ।
ਚਲੋ ਦੇਖ, ਆ ਬੱਚੇ ਆਏ ਆ ਗੁਆਂਢ ਵਿੱਚ ਤੇ ਗੁਬਾਰੇ ਫੈਲਾ ਰਹੇ ਆ।
ਬਈ ਮੈਂ ਤੈਨੂੰ ਫੁੱਲ ਕਿੱਦਾਂ ਬਣਾਉਣੀ ਆ?
ਇਹ ਵੀ ਇੱਕ ਐਕਸਰਸਾਈਜ਼ ਹੁੰਦੀ ਆ।
ਪੱਖਾ ਤੇ ਬੰਦ ਕਰ ਦੋ ਮਾਮੀ ਨੂੰ। ਗਾਣਾ ਕਰਾਂਗੇ ਪੱਖੇ।
ਇੰਨਾ ਬੜਾ ਦੇਖਿਓ ਹੋਰ ਖਵਾ ਦੇ ਥੋੜਾ ਜਿਹਾ।
ਹੋਰ ਫੈਲਾ ਦੇ, ਜ਼ੋਰ ਲਾ,
ਜ਼ੋਰ ਲਾ ਕੇ ਨਾ ਸਾਡਾ ਪੱਖਾ ਨਾ ਬੰਦ ਕਰ।
ਕਮਜ਼ੋਰ ਆ ਨਾ ਤੂੰ ਜ਼ਿਆਦਾ, ਜ਼ੋਰ ਲਾ। ਆ ਵੀ ਬਹੁਤ ਕਮਜ਼ੋਰ ਆ, ਇਹ ਤੇ ਵੀ ਜ਼ੋਰ ਘੱਟ ਲੱਗਦਾ।
ਰਾਜਵੀਰ ਆ ਗਿਆ, ਰਾਜਵੀਰ ਕੇ ਗੁਬਾਰਾ ਬੁਲਾ।
ਰਾਜਵੀਰ ਗੁਬਾਰਾ ਫੈਲਾ ਦੂੰਗਾ।
ਡੈਡੀ,
ਜਸੀ ਪੱਖਾ ਚਲਾ।
ਅਰਸ਼ਦੀਪ ਰਾਈ ਗੁਲਾਬੀ ਪੱਗਾਂ ਬੰਨ੍ਹ ਕੇ ਫਿਰਦੇ ਆ।
ਆਪਾਂ ਕਿਸੇ ਨੂੰ ਦੱਸਿਆ ਹੋਇਆ ਨਹੀਂ ਹੈਗਾ।
ਅਰਸ਼ਦੀਪ, ਇੱਧਰ ਨੂੰ ਦੇਖੀ, ਆਪ ਬੰਨੀ ਆ।
ਹੁਣ ਦੇਖੇ ਨਾ ਬਾਹਰ ਗਾਣੇ ਵਾਲੂ ਮੈਂ ਬੰਦ ਹੋ ਗਈ ਬੰਦ।
ਵਧੀਆ, ਬਹੁਤ ਵਧੀਆ।
ਵਾਹ, ਕੀ ਬਾਤ ਹੈ! ਗਏ ਵੀ ਗਈ, ਬਸ ਬਹੁਤ ਹੈ ਪੁੱਤ। ਗਏ ਵੀ ਦੇ ਕਿੱਡਾ ਬੁਲਾਇਆ ਤੇ ਮੰਗੋਰਾ।
ਹਾਂ ਹਾਂ, ਲਾ ਦੇ ਇੱਥੇ, ਲਾ ਦੇ ਦੂਏ ਪਾਸੇ ਨੂੰ।
ਮੈਂ ਕਿਹਾ ਮੈਂ ਹਵਾ ਭਰੀ ਜਾਂਦੀ ਹੈ ਦੂਏ ਪਾਸੇ ਨੂੰ। ਹੈਪੀ
ਹੈਪੀ ਬਰਥਡੇ, ਹਾਂ, ਇਦਾਂ ਹੀ ਆਉਣਾ ਹੈਪੀ ਬਰਥਡੇ ਤਾਂ ਵੈਸੇ।
ਸੇ ਟੇਪ ਆਸ਼ ਟੇਪ ਆੜ ਕੇ ਦੇ ਤੂੰ ਇੱਕ ਨਹੀਂ ਫੁੱਲਣ ਰਹਿਣ ਦੇ। ਟੇਪ ਦੱਸੀ।
ਫੋਨ ਆ ਰਿਹਾ ਉਧਰ ਤੇ, ਦੱਸਿਆ ਵਾ ਨਹੀਂ ਹੈ।
ਮੈਂ ਦੀ ਕਾਲ ਆ ਰਹੀ ਹੈ, ਆਪਾਂ ਨੂੰ ਦੱਸਿਆ ਵਾ ਨਹੀਂ ਹੈਗਾ।
ਫੋਨ ਆ ਰਿਹਾ ਵਿੱਚ ਆ, ਭੈਣ ਦੀ ਕਾਲ ਆ ਰਹੀ ਹੈ ਵਿੱਚ, ਆ ਦੇਖੋ।
ਭਗਾਉਂਦੇ ਆ ਕਹਿ ਦੋ ਉਹਨੇ ਸਰਪ੍ਰਾਈਜ਼ ਦੇਣਾ ਨਾ।
ਹੈਲੋ, ਹਾਂ ਹਾਂ, ਲਿਆਂਦਾ ਵਾ, ਆਉਂਦਾ ਬਸ। ਠੀਕ।
ਇਹ ਛੇਤੀ ਚਲਾ ਕਾ ਕਰਦਾ, ਕਿਹੜੀ ਹਵਾ ਨਿਕਲੀ ਫਿਰਦੀ ਲੱਗਦਾ। ਤੂੰ ਕਰੀ ਜਾਂਦਾ ਤੂੰ।
ਫੁੱਟ ਗਿਆ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
Happy birthday to you.
ਕਿੱਦਾਂ ਫੁੱਟਿਆ? ਇਹ ਟੇਪ ਲਗਾ ਰਹੀ ਸੀ, ਫੁੱਟ ਗਿਆ।
ਟੇਪ ਨਾਲ ਫੁੱਟ ਜਾਂਦੇ ਆ। ਇਹਨਾਂ ਨੂੰ ਉੱਪਰ ਤੇ ਲਾ ਹੋਣੀ ਟੇਪ, ਜਿਹੜੇ ਪਿੱਛੇ ਆ ਨਾ ਗੱਠ ਦਿੱਤੀ, ਉਹਨੂੰ ਟੇਪ ਲੱਗਣੀ ਆ।
ਗੈ ਵੀ ਬੁਲਾ ਧੋ ਕੇ ਗੈ ਵੀ ਦੇ ਦੇ। ਗੈ ਵੀ ਇੰਨਾ ਸੋਹਣਾ ਬੁਲਾਉਂਦਾ।
ਉਹ ਜੂਠੇ ਨਾਲ ਫਲਾਈ ਜਾਓ ਇੱਕ ਦੂਸਰੇ ਤੇ।
ਨਹੀਂ ਨਹੀਂ, ਬਸ ਆਏ
ਐਵੇਂ ਲੱਗਣਾ ਹੈ ਮਾਮੀ, ਇਹ ਟੇਪ ਤੋਂ ਬਿਨਾਂ ਲੱਗਣਾ ਨਹੀਂ।
ਮਾਮੀ
ਜਾਂ ਫਿਰ ਇੱਕ ਆਈਡੀਆ ਹੈ।
ਪਤਾ ਕੀ ਕਰ, ਹਾਂ, ਏਦਾਂ ਬਸ ਉੱਪਰ ਲਾ ਦੇ।
ਇਧਰ ਨਹੀਂ ਮੈਂ ਫਲਾਇਆ। ਦੇਖੋ ਤੇਰੀ ਛੋਟੂ ਫਲਾਇਆ ਮੈਂ।
ਬਸ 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 ਬਸ।
ਦੇਖਾ ਕਿਆ ਲਿਖਿਆ ਹੋਇਆ ਇਹਦੇ ਪਰ, ਸਾਹਮਣੇ ਨੂੰ ਕਰਕੇ ਦਿਖਾ,
ਤੂੰ ਐ ਕਰੀਏ। ਨਹੀਂ ਜੇ ਐ ਨਹੀਂ ਖੜਦਾ, ਖੜ
ਹੈਪੀ ਬਰਥਡੇ,
ਇੱਧਰ ਨੂੰ ਦਿਖਾ।
ਗਿਆ। ਮੈਂ ਦੂਜੀ ਟੇਪ ਲੈ ਕੇ ਆਵਾਂ, ਹੈਗੀ ਹੈ ਮੇਰੇ ਘਰ ਚ।
ਹੈਪੀ ਬਰਥਡੇ।
ਐ ਮੈਂ ਕਹਿੰਦੀ ਏਦਾਂ ਲਾ ਦਈਏ, ਐ ਕਰਕੇ, ਐ ਕਰਕੇ।
ਉਹ ਦੇਖੋ ਇੱਥੇ, ਇੱਥੇ ਹੈ। HA double.
ਉਹ ਸਾਰੇ
ਹੈਲੋ।
ਬੱਚੇ ਆ ਕੇ ਬੈਠੇ ਹੋਏ ਆ। ਇੱਕ ਸਾਡਾ ਬੱਚਾ ਰੈਡੀ ਆ ਪਟਾਕਾ ਵਜਾਣੇ ਨੂੰ।
ਇਹ ਬਣਾਈ।
ਇੱਕ ਇਹ ਗਰਾਊਂਡ ਚੋਂ ਲੱਭ ਕੇ ਲਿਆਂਦਾ ਕਿਧਰੇ ਤੇ ਆ ਰਹੀ ਆ ਉਹ। ਬਸ ਆਪਾਂ ਨੇ ਥੋੜੀ ਦੇਰ ਵੇਟ ਕਰਨੀ ਆ।
MEHA।
M A.
ਇਹ ਤਾਂ ਇੱਥੇ ਪਾਤਾ, ਇਹ ਇੱਥੇ ਪਾਣਾ ਤਾਂ ਇਹ ਇੱਥੇ ਪਾਣਾ।
ਓਹੋ, ਇਹ ਵਾਲੀ ਮਿਸਟੇਕ ਇੰਨੇ ਕੁ ਬੱਚੇ ਨੇ ਕੱਢਤੀ।
ਆ ਦੇਖੀ,
ਐਵੇਂ ਦਾ ਫੇਸ ਨਹੀਂ ਬਣਾਈਦਾ। ਠੀਕ ਹੈ।
ਹੈਪੀ ਲਿਖਿਆ ਬਾ, ਹੈਪੀ
ਹੈਪੀ, ਨੀਚੇ ਬਰਥਡੇ ਵੀ ਲਿਖਿਆ ਵਾ।
ਬਰਥਡੇ। ਆਹ HAPPY Happy.
bye. ਓਏ, ਸਾਰੇ ਜਣੇ ਚੁੱਪ ਰਹੋ, ਪਤਾ।
ਮਹਿਕ ਬੂਜੀ ਆ ਗਈ।
ਗੇਟ ਤਾਂ ਖੋਲ ਦੋ।
Welcome, welcome, happy birthday to you.
ਡੀਅਰ ਬੂਜੀ, ਚਲੋ ਜੀ ਆਓ ਬੈਠ।
ਪਹਿਲਾਂ ਵਾਲੀਆਂ ਨੀ ਪੱਤੀਆਂ ਮੁੱਕੀਆਂ, ਨਵਾਂ ਕੰਮ ਸ਼ੁਰੂ ਕਰਤਾ।
ਸਪੈਲਿੰਗ ਗਲਤ ਲਿਖਤੇ ਉਹਨਾਂ ਦਾ।
ਜਸਲੀਨ ਨੇ ਦੱਸ ਵੀ ਦਿੱਤੀ, ਮਿਸਟੇਕ ਕੱਢਤੀ। ਚਲੋ ਵੀ ਬੂਜੀ,
ਪਹਿਲਾਂ ਵਾਲੀਆਂ ਨੀ ਪੱਤੀਆਂ ਮੁੱਕੀਆਂ, ਨਵੀਆਂ ਲੈ ਆਂਦੀਆਂ।
ਮੇਰੇ ਵਾਲੀਆਂ ਹੁਣ ਤੱਕ ਨਿਕਲਦੀਆਂ।
ਇਹ ਇੱਧਰ ਆਣਾ ਤੇ ਇੱਧਰ ਆਣਾ। ਆ ਕੇਕ ਬੜਾ ਆ ਗਿਆ।
ਚਲੋ ਬੂਜੀ ਕੇਕ ਕੱਟ ਕਰੋ।
ਕਿਆ ਕਰਨਾ ਹੁਣ ਇਹਨਾਂ?
ਕੀ ਕਰਨਾ ਦੱਸੋ?
ਨਿਆਣਿਆਂ ਦੇ ਲਈ ਤਿਆਰੀ ਕਰੀ ਵੀ
ਮਾਰ ਜੋ ਇੰਨੇ ਨਿਆਣੇ ਇਕੱਠੇ ਕਰੇ ਤੁਸੀਂ ਤਾਂ ਕਹਿੰਦੇ ਤੇ।
ਗਿਫਟ ਦਵਾਂ ਤੇਰਾ ਮੈਂ।
ਹੈ ਤਾਂ ਅੱਧੇ ਆਏ ਹੋਏ।
ਪਹਿਲਾਂ ਕੇਕ ਕੱਟ ਕਰੀਏ। ਚਲੋ ਬੂਜੀ ਕੇਕ ਕੱਟ ਕਰੋ।
ਚਲੋ, ਇਹ ਪਹਿਲੀ ਵਾਰ ਮੇਰਾ ਬਰਥਡੇ ਸੈਲੀਬ੍ਰੇਟ ਹੋ ਰਿਹਾ, ਉਹ ਵੀ ਪਹਿਲਾਂ ਤਰੀਕ ਤੋਂ।
ਜਸਲੀਨ ਤੂੰ ਵੀ ਮਾਰ ਕੱਟ ਲਈ ਨਾਲ ਤੇ ਕੱਟ ਲੈ।
ਨਹੀਂ ਤਾਂ ਸਾਰੇ
ਹੈਪੀ ਬਰਥਡੇ ਟੂ ਐਡਵਾਂਸ ਆ।
ਜਸਲੀਨ ਨੇ ਕੱਟਣਾ ਨਾਲ ਹੱਥ ਫੜ ਕੇ।
ਨਹੀਂ ਤਾਂ ਸਾਰੇ ਭੁੱਲ ਜਾਂਦੇ।
ਚਲੋ ਜੀ ਚਲੋ।
ਵੈਸੇ
Happy birthday to you
Happy birthday to you.
Jasleen.
ਵੈਸੇ ਤਾਂ ਮੈਂ ਕੇਕ ਕੱਟਣ ਵਾਲੀ ਗੱਲ
Happy
ਬਸ
ਚਲੋ ਜਸਲੀਨ ਬੈਠੋ,
ਉਹਦੀ ਤਾਂ ਹਵਾ ਹੀ ਨਿਕਲ ਗਈ।
ਵੈਸੇ ਤਾਂ ਮੈਂ
ਉੱਧਰ ਦੇਖੀ।
ਬੈਠੋ।
ਪਰ ਇੰਨੇ ਪਿਆਰ ਨਾਲ ਕੀਤਾ ਤੁਸੀਂ, ਬਹੁਤ thank you. ਇੰਨੇ ਨਿਆਣੇ ਇਕੱਠੇ ਕਰੇ ਆ ਤਾਂ ਪਹਿਲੀ ਵਾਰ ਦੇਖੇ ਅੱਧੇ ਜਵਾਕ ਦੇ ਮੈਂ।
ਅਗ ਦਿਲ ਆਲਾ ਆਇਆ
ਨਵੇਂ ਆਏ ਆ ਅੱਜ ਬੱਚੇ
ਅੱਗੇ ਅਸੀਂ ਦਿਲ ਲਿਆਂਦੇ ਸੀਗੇ,
ਅਜੂ
ਮੇਰੇ।
ਥੋੜਾ ਜਿਹਾ ਖਵਾਇਆ ਬਸ।
ਜਸਲੀਨ ਕਹਿੰਦੀ ਮੈਂ ਆਪਣੇ ਉਹਦੇ ਪਰ ਪਾਉਣਾ ਚੈਨਲ ਪਰ। ਜਸਲੀਨ ਦਾ ਵੀ ਬਣਾਇਆ ਵਾ ਨਾ ਬਹੁਤ ਦੇਰ ਦਾ, ਅਸੀਂ ਉਹਦੇ ਪਰ ਪਾਉਣਾ ਇਹ।
ਓਕੇ, ਓਹੋ, ਬਸ ਕਰੋ ਹੁਣ।
ਚਲੋ ਜੀ।
ਬੂਆ ਜੀ ਤਾਂ ਕਹਿੰਦੀ ਹਰ ਵਾਰੀ ਬਣਾਉਂਦੀ ਆ, ਅਸੀਂ ਮੈਂ ਆਪਣੇ ਪਰ
ਆਤੀ
ਨਿਆਣਿਆਂ ਨੂੰ ਦੇ ਦਿਓ,
ਬਣਾਉਂਗੀ ਹੁਣ।
ਹਾਂ
ਨਿਆਣੇ ਖਾ ਲੈਣਗੇ, ਬੱਚਿਆਂ ਨੂੰ ਖਵਾਓ।
ਮੈਂ ਦੁਬਾਰਾ ਦੇਖਿਓ।
ਬਾਕੀ ਉਹ ਬੂਆ ਜੀ ਦਾ ਉਹ ਵੀ ਦੇ ਦਿਓ ਗਿਫਟ।
ਹਾਂ ਜਸਲੀਨ ਗਿਫਟ ਲੈ ਕੇ ਆ ਬੂਜੀ ਦਾ।
ਮੈਂ ਪੂਰੀ ਬੂਜੀ ਨੂੰ ਆ ਦੇਣਾ ਭੁੱਲ ਗਿਆ।
ਜਸਲੀਨ ਗਿਫਟ ਵੀ ਲੈ ਵੀ ਬੂਜੀ ਨੂੰ
ਕੀ ਹੋ ਗਿਆ?
ਬੂਜੀ ਕੈਨੇਡਾ ਲੈ ਦੀ।
ਬੂਜੀ ਗਿਫਟ ਲਾ।
ਮਾਰ ਜੋ ਟਾਫੀ,
ਸਪੈਸ਼ਲ ਜਸਲੀਨ ਆਪਣੇ ਵਾਸਤੇ ਗਿਫਟ ਲੈ ਕੇ ਆਈ ਹੈ।
ਇਹ ਟੌਫੀਆਂ ਇਕੱਠੀਆਂ ਕਰ ਲਿਆਈ।
ਲੈ ਦੋ
ਦੱਸ,
ਚਾਕਲੇਟ
ਤੁਹਾਡੇ ਗਿਫਟ।
ਇੰਨਾ ਕੁਛ ਚੱਕੀ ਫੇਰਦੇ ਤੁਸੀਂ
ਆ ਕੈਨੇਡਾ ਜਾ ਕੇ ਖਾ ਲਈ।
ਗਿਫਟ
ਇਹਦੇ ਵਿੱਚੋਂ ਅਸੀਂ ਦੋ ਵਾਚ ਲਿਆਂਦੀਆਂ ਤੇ ਤੂੰ ਇੱਕ
ਐਨੇ
ਜਿਹੜੀ ਤੈਨੂੰ ਪਸੰਦ ਆ ਉਹ ਲੈ ਲਾ।
ਦੋਨੇ ਦੋਨੇ।
ਜਿਹੜੀ ਪਸੰਦ ਆ ਉਹ ਲੈ ਲਾ।
ਅੱਛਾ
ਤੂੰ ਆ ਲਾਉਂਗੀ।
ਇਹਦੇ ਵਿੱਚ
ਹਾਂ,
ਤੇਰੀ ਭਾਬੀ ਨੇ ਦੋ ਲਈਆਂ, ਕਹਿੰਦੀ ਜਿਹੜੀ ਉਹਨੂੰ ਪਸੰਦ ਹੋਈ, ਪਸੰਦ ਇਹਨੂੰ ਆਪਣੀ ਦੀ ਵੈਸੇ।
ਤੁਸੀਂ ਇੰਨਾ ਖਰਚਾ ਕਾਹਤੋਂ ਕਰਕੇ ਆਏ?
ਅਲਾ ਖਾ ਕੇ ਦੇਖ ਤੂੰ ਪਹਿਲਾਂ।
ਅੱਛਾ, ਇੱਕ ਭਾਬੀ ਦੀ ਆ ਮਤਲਬ, ਮੈਂ ਕਿਤੇ ਇੱਕ ਬਾਪ ਦੀ।
ਹਾਂ
ਮਤਲਬ ਇਹ ਕਹਿੰਦੀ ਵੀ ਜਿਹੜੀ ਵੀ ਪਸੰਦ ਉਹਨੂੰ ਆ ਗਈ ਉਹ ਲੈ ਲਵੇ, ਮੈਂ ਬਾਅਦ ਚ
ਮੈਂ ਬੂਜੀ ਨੂੰ ਇੱਕ ਖਾ ਕੇ
ਇੰਨਾ
ਦੂਸਰੀ ਲੈ ਲਊਂਗੀ।
ਦਿਖਾਣੀ।
ਖਰਚਾ ਕਰਕੇ ਆਏ ਤੁਸੀਂ ਤਾਂ ਭਾਈ।
ਬੂਜੀ ਨੂੰ ਇੱਕ ਖਿਲਾਣੀ ਆ ਚਾਕਲੇਟ।
ਇਹ ਚਾਕਲੇਟਾਂ ਮੈਂ ਖਾਂਦੀ ਨਹੀਂ ਹੈਗੀ।
ਕੱਢ ਕੇ ਰੱਖ ਲਓ।
ਕਿਉਂ ਨਹੀਂ ਖਾਂਦੀ?
ਦਿਖਾ ਦਿਖਾ ਦੋ ਦੋਨੋਂ।
ਇੱਕੋ ਖਾ ਕੇ ਦੇਖ। ਖਾਉਂਗੀ ਤੈਨੂੰ ਕੀ
ਦੋ ਘੜੀਆਂ ਸੀਗੀਆਂ, ਹੈਗੀਆਂ ਦੋਨੇ ਹੀ ਸੋਹਣੀਆਂ ਨੇ, ਪਰ ਮੈਨੂੰ ਇਹ ਵਾਲੀ ਜ਼ਿਆਦਾ ਪਸੰਦ ਆਈ ਆ
ਪਤਾ ਰਾਜੂ ਨੂੰ ਫੋਨ ਕਰਦੀ ਹਾਂ।
ਤੇ ਅਰਸ਼ ਨੂੰ ਵੀ ਇਹੀ ਪਸੰਦ ਆਈ ਸੀ।
ਮੈਂ ਵੈਸੇ ਆਪਣੇ ਵਾਸਤੇ ਉਹੀ ਲਿਆਂਦੀ।
ਇਹੀ ਪਸੰਦ ਕਰੀ ਸੀ।
ਨਹੀਂ ਇਹ ਨਹੀਂ ਸੀ, ਮੈਂ ਆਈ ਗੱਡੀ ਸੀਗੀ ਬਲੈਕ ਵਾਲੀ।
ਹਾਂ, ਫੇਰ ਠੀਕ ਆ, ਫੇਰ ਠੀਕ ਆ। ਆ ਜਸਲੀਨ ਲੈ ਕੇ ਆਈ ਆ।
ਹਾਂ ਇਹ ਤੇਰੇ ਵਾਸਤੇ ਜਸਲੀਨ ਸਪੈਸ਼ਲ ਹੈ, ਕਹਿੰਦੀ ਕੈਨੇਡਾ ਜਾ ਕੇ ਖੋਲੀ।
ਮਰ ਜਾਓ, ਹੁਣ ਮੈਨੂੰ ਕਹਿੰਦੀ ਖੋਲ ਕੇ ਹੁਣੇ ਖਾ।
ਉਹ ਫਿਰ ਇਹਨਾਂ ਵੀ ਚੈੱਕ ਕਰਨਾ ਨਾ ਸਵਾਦ ਤਾਂ ਜਸਲੀਨ ਨੇ ਆਪਣਾ ਦੇਖਣਾ ਹੁੰਦਾ।
ਇਹ ਜਿਹੜੇ ਜਿੱਦਾਂ ਬਾਬਾ ਜੀ ਨੇ ਮੈਨੂੰ ਟੌਫੀਆਂ ਦੇ ਕੇ ਤੋਰਿਆ ਸੀ, ਜਹਾਜ਼ 'ਚ ਬੈਠੀ ਖਾਈ ਜਾਈ, ਉਹ ਕੰਮ ਇਹ ਨਹੀਂ ਕਰਨਾ।
ਪਰਸ 'ਚ ਸਿੱਟ ਕੇ ਲੈ ਜਾਣੀਆਂ ਨੇ।
ਹੁਣ ਤਾਂ ਫੋਨ ਹੀ ਕਰੀ ਜਾਂਦਾ ਕੋਲ ਬੈਠਾ।
ਇਹ ਬਹੁਤ ਮੈਂ ਬਈ ਇੱਕ ਗੱਲ ਕਹਿਣਾ ਚਾਹੁੰਦੀ ਆ, ਮੈਂ ਕਦੇ ਆਪਣਾ ਬਰਥਡੇ ਸੈਲੀਬ੍ਰੇਟ ਨਹੀਂ ਕੀਤਾ ਸੇਮ ਡੇ ਤੇ
ਚੱਲ ਦੇਖਾਂ ਕਿਹਨੇ ਕੀਤਾ ਹੈ, ਕਿਹਨੇ ਕੀਤਾ ਵਾ। ਦੋ ਮਿਸ ਕਾਲਾਂ ਮਾਰੀਆਂ ਨੇ।
ਖਾ ਕੇ ਦੇਖ।
ਜਿੱਦਣ ਮੇਰਾ ਬਰਥਡੇ ਹੁੰਦਾ। ਰੁਕ ਜਾ, ਇਸ ਵਾਰ ਵੀ ਸੇਮ ਡੇ ਤੇ ਨਹੀਂ ਹੋਇਆ ਕਿਉਂਕਿ ਮੈਂ ਚੱਲ ਜਾਣਾ ਆ।
ਦੇ ਮੈਂ ਆਪਣੇ ਹੱਥ ਨਾਲ ਤੈਨੂੰ ਖਿਲਾਉਂ।
ਮੈਂ ਖਾਣਾ ਨਹੀਂ ਚਾਕਲੇਟ, ਮੈਂ ਮਿੱਠਾ ਨਹੀਂ ਖਾਣਾ, ਪਲੀਜ਼।
ਤੂੰ ਨਹੀਂ ਖਾਣਾ?
ਬੱਚਿਆਂ ਨੂੰ ਦੇ ਦੇ ਇੱਕ ਇੱਕ। ਤੇ ਅੱਜ ਇਸ ਵਾਰ ਵੀ ਪਹਿਲਾਂ ਅਸੀਂ 2, 3, 4 ਦਿਨ ਪਹਿਲਾਂ ਸੈਲੀਬ੍ਰੇਟ ਕਰ ਰਹੇ ਹਾਂ ਤੇ ਪਰ ਪਹਿਲੀ ਵਾਰ ਹੋਇਆ ਕਿ ਮੈਨੂੰ ਸਰਪ੍ਰਾਈਜ਼ ਮੇਰੇ ਬਰਥਡੇ ਤੇ ਮਿਲਿਆ ਆ।
ਉੱਪਰ ਵੀ ਹਾਂ, ਚੋਰੀ ਪਰ ਮੈਂ ਮਾਰਾ ਥੱਲੇ ਤੇ ਉੱਪਰ ਚੱਲ ਗਏ।
ਬਰਥਡੇ ਨੂੰ ਲੈ ਕੇ ਮੈਨੂੰ ਸਰਪ੍ਰਾਈਜ਼ ਮਿਲਿਆ ਤੇ ਨਾਲ ਗਿਫਟ ਮਿਲਿਆ, ਸਰਪ੍ਰਾਈਜ਼ ਗਿਫਟ।
ਪਾਣੀ ਪੂਰੀ।
ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈਗੀ ਤੇ ਵੀਰੇ ਤੇ ਭਾਬੀ ਦਾ, ਬੱਚਿਆਂ ਦਾ ਬਹੁਤ ਬਹੁਤ thank you ਆ।
ਮਨਜੋਤ।
ਰੱਬ ਇਹਨਾਂ ਨੂੰ ਐਂ ਤਰੱਕੀਆਂ ਬਖਸ਼ੇ ਤੇ ਇੰਨਾ ਮੈਨੂੰ ਪਿਆਰ ਕਰਦੇ ਰਹਿਣ।
Thank you.
ਜਸਲੀਨ ਬਾਕੀ ਜ਼ਿਆਦਾ ਕਰਦੀ ਸੀਗੀ, ਕਹਿੰਦੀ ਮੈਂ ਬੂਜੀ ਦਾ ਬਰਥਡੇ ਮਨਾਉਣਾ ਹੈ ਤੇ
ਹਾਂ, ਜਸਲੀਨ
ਚਾਚਾ ਜੀ,
ਬੂਜੀ ਨਾਲ ਚਲੇ ਜਾਣਾ।
ਨੂੰ ਜਸਲੀਨ ਨੇ ਦੇਖਿਆ ਨਹੀਂ।
ਪਾਣੀ ਉੱਪਰ ਉਰੇ ਪੌੜਿਆ ਉੱਪਰ ਚਿਪਕਿਆ ਵਾ।
ਉੱਪਰ ਜੀ।
ਜਸਲੀਨ ਤਾਂ ਨਾਲ ਚਿੰਬੜੀ ਵੀ, ਕਹਿੰਦੀ ਬੂਜੀ ਦੇ ਨਾਲ ਜਾਣਾ ਮੈਂ।
ਹਾਂ, ਨਹੀਂ ਨਾਲ ਜਾਣਾ ਵਾ। ਆ ਗਿਫਟ ਲਈ thank you. ਬਾਕੀ ਜੋ ਮਰਜ਼ੀ ਹੈ, ਗਿਫਟ ਵਾਲਾ ਕੰਮ ਚੱਲਣਾ।
ਗਿਫਟ ਪਸੰਦ ਵੀ ਹੈ?
ਬਹੁਤ ਪਸੰਦ ਆਈ। ਘੜੀਆਂ ਦਾ ਮੈਨੂੰ ਵੈਸੇ ਵੀ ਸ਼ੌਂਕ ਆ।
ਠੀਕ ਆ, ਚਲੋ ਵਧੀਆ।
ਬਲੈਕ ਵਾਲੀ ਮੈਂ ਪਹਿਲਾਂ ਹੀ ਮੇਰੇ ਕੋਲ ਹੈਗੀ ਹੁਣ ਮੈਂ।
ਬਲੈਕ ਵਾਲੀ ਹੈਗੀ ਸੀ, ਇਹ ਰੋਜ਼ ਬਰਾਊਨ ਜਿਹਾ ਕਲਰ ਹੈ ਲਿਆਂਦਾ।
ਹਾਂ, ਫਿਰ ਮੈਂ ਇਹ ਰੱਖ ਲਈ।
ਹੱਥ ਕਹਿੰਦੀ ਦੇਖੀ ਲੋਕ ਮਾਊਗਾ ਕਹਿੰਦੀ ਕਹਿੰਦੀ
Thank you. ਆ ਨਿਆਣੇ ਵੀ ਦਿਖਾ ਦੋ।
ਆ ਬੱਚੇ ਆਏ ਆ।
ਆਓ ਦੇਖਿਓ ਉਧਰ।
ਉੱਪਰ ਪਾਣੀ ਦੇ ਉੱਪਰ ਲੱਗਿਆ ਵਾ, ਇੱਥੇ ਬੋੜੇ ਉਹ ਲੱਗਿਆ ਵਾ।
ਪਹੁੰਚ ਗਿਆ।
ਇੱਧਰ ਤੇ ਦੇਖੋ,
ਹਾਂ,
ਦਮਾਲਾ ਵੀ।
ਆ ਬੱਚੇ ਆਏ ਆ
ਉਰੇ ਵੀ, ਉਰੇ ਵੀ।
ਬਰਥਡੇ ਵਿਸ਼ ਕਰਨ।
ਓ ਵਾਹਿਗੁਰੂ ਸੱਚੇ ਪਾਤਸ਼ਾਹ।